ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀਆਂ ਮੇਰੀਆਂ ਭੈਣਾਂ ਫੇਸਬੁੱਕ ਪੇਜ ਤੋਂ ਦੇਖਦੀਆਂ ਨੇ, ਉਹ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੇਂ ਡਿਜ਼ਾਈਨ, ਮਸ਼ੀਨ ਵਰਕ ਦੇ ਡਿਜ਼ਾਈਨ ਨੇਗੇ, ਬਹੁਤ ਸੋਹਣੇ ਸੂਟ ਨੇ, ਪਸ਼ਮੀਨੇ ਦੇ ਉੱਪਰ ਰੈਡੀ ਕੀਤੇ ਹੋਏ ਨੇ। ਆਪਾਂ ਇਹਦੇ ਵਿੱਚ ਤੁਹਾਨੂੰ ਤਿੰਨ ਤਰ੍ਹਾਂ ਦਾ ਪਸ਼ਮੀਨੇ ਦਾ ਸਟੱਫ ਦਿਖਾਵਾਂਗੇ, ਠੀਕ ਹੈ ਜੀ। ਮੋਟੇ ਦੇ ਵਿੱਚ ਤੁਹਾਨੂੰ ਜਿਹੜਾ ਵੀ ਸਟੱਫ ਪਸੰਦ ਹੈ, ਤੁਸੀਂ ਉਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ। ਲਓ ਜੀ, ਆਪਾਂ ਸੂਟ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਹੈਗਾ ਜੀ ਪਿਓਰ ਪਸ਼ਮੀਨੇ ਦਾ, ਠੀਕ ਹੈ ਜੀ। ਇਹ ਪਿਓਰ ਪਸ਼ਮੀਨੇ ਦੇ ਵਿੱਚ ਹੋਊਗਾ, ਟਿਸਟਾ ਬ੍ਰਾਂਡ ਦਾ ਸਟੱਫ ਹੈ ਇਹ, ਠੀਕ ਹੈ। ਤੇ ਇਹਦੇ ਇਸ ਤਰ੍ਹਾਂ ਕੰਨੀ ਦੇ ਉੱਪਰ ਕੋਈ ਸਟੈਂਪ ਨਹੀਂ ਲੱਗੀ ਆਉਂਦੀ ਹੈਗੀ, ਬਟ ਇਹ ਹੈਗਾ ਟਿਸਟਾ ਬ੍ਰਾਂਡ ਦਾ ਹੈਗਾ ਤੇ ਬਹੁਤ ਸੋਹਣਾ ਸਟੱਫ ਹੈ। ਤੇ ਇਹਦੇ ਆਪਾਂ ਨੇ ਇਸ ਤਰ੍ਹਾਂ ਵਰਕ ਕਰਿਆ ਹੋਇਆ ਚਾਕਾਂ ਦੇ ਉੱਪਰ, ਠੀਕ ਹੈ ਜੀ। ਤੇ ਵਰਕ ਦੇਖ ਸਕਦੇ ਹੋਗੇ, ਬਹੁਤ ਸੋਹਣਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ ਤੇ ਕਾਵਿਆ ਨਾਲ ਆਪਾਂ ਵਰਕ ਕੀਤਾ ਹੋਇਆ ਹੈਗਾ। ਤੁਸੀਂ ਨਹੀਂ ਕਰਾਉਣਾ ਚਾਹੁੰਦੇ ਤਾਂ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋਗੇ, ਠੀਕ ਹੈ ਜੀ। ਇਹ ਵਾਲਾ ਚਾਕ ਦੇ ਉੱਪਰ ਆ ਗਿਆ, ਨਾਲ ਕੱਟ ਵਰਕ ਕੀਤਾ ਹੈ, ਫਿਰ ਆ ਗਿਆ ਜੀ ਘੇਰੇ ਦੇ ਉੱਪਰ, ਠੀਕ ਹੈ ਜੀ। ਤੇ ਇਸ ਤਰ੍ਹਾਂ ਕਾਰਨਰ ਦੇ ਉੱਪਰ ਆਪਾਂ ਨੇ ਵੱਡਾ ਫਲਾਰ ਬਣਾਇਆ ਹੋਇਆ ਹੈਗਾ। ਥਰੈਡ ਕਲਰ ਵੀ ਦੇਖ ਸਕਦੇ ਹੋਗੇ, ਬਾਕੀ ਤੁਸੀਂ ਥਰੈਡ ਕਲਰ ਆਪਣੀ ਚੋਇਸ ਦੇ ਕੋਈ ਵੀ ਪਵਾ ਸਕਦੇ ਹੋ। ਤੇ ਵਰਕ ਦੀ ਫਿਨਿਸ਼ਿੰਗ ਆ ਉਹ ਆਪਾਂ ਤੁਹਾਨੂੰ ਹਰੇਕ ਸੂਟ ਦੀ ਨੇੜੇ ਤੋਂ ਚੈੱਕ ਕਰਾਉਣੇ ਹੁੰਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਵਾਲਾ ਘੇਰੇ ਤੇ ਹੋ ਗਿਆ, ਫਿਰ ਇਸ ਤਰ੍ਹਾਂ ਦੂਸਰੀ ਸਾਈਡ ਚਾਕ ਦੇ ਉੱਪਰ ਆ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਇਹਦਾ ਕਾਵਿਆ ਕੀਤਾ ਹੋਇਆ ਵੀ ਦਿਖਾ ਦਿੰਨੇ ਆਂਗੇ। ਤੇ ਇਸ ਤਰ੍ਹਾਂ ਦੇਖੋ, ਬਹੁਤ ਸੋਹਣਾ ਵਰਕ ਕਰਿਆ ਹੋਇਆ, ਡਿਜ਼ਾਈਨ ਵੀ ਬਹੁਤ ਸੋਹਣਾ ਗਾ ਤੇ ਨਵਾਂ ਡਿਜ਼ਾਈਨ ਇਹ ਆਪਣੇ ਕੋਲੇ ਰੈਡੀ ਹੋਇਆਗਾ ਬਣ ਕੇ। ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਇਹਦੇ ਉੱਪਰ ਨਹੀਂ ਕਰਾਉਣਾ, ਰਾਮਟੈਕਸ ਪਸ਼ਮੀਨੇ ਤੇ, ਸਿਲਕ ਪਸ਼ਮੀਨੇ ਤੇ ਤੇ ਕੋਟਰਾਈ ਦੇ ਉੱਪਰ, ਜਿਹੜੇ ਮਰਜ਼ੀ ਸਟੱਫ ਦੇ ਉੱਪਰ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਹੋ, ਠੀਕ ਹੈ ਜੀ। ਇਹਦੀ ਬਾਜ਼ੂ ਦਾ ਡਿਜ਼ਾਈਨ ਦਿਖਾਉਂਦੇ ਆਪਾਂ। ਇਸ ਤਰ੍ਹਾਂ ਬੇਲ ਹੈ ਜਿਹੜੀ ਆਪਾਂ ਇਹਦੀ ਬਾਜ਼ੂ ਦੇ ਉੱਪਰ ਪਾਈ ਹੋਈ ਹੈਗੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ ਤੇ ਬਾਜ਼ੂ ਦੇ ਉੱਪਰ ਵਰਕ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਬਾਕੀ ਤੁਸੀਂ ਜਿੰਨੀ ਖੁੱਲੀ ਰੱਖਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਕਈ ਮੇਰੀਆਂ ਭੈਣਾਂ ਹੁੰਦੀਆਂ ਨੇ ਜਿਹੜੇ ਬੈਲ ਸਲੀਵ ਬਣਵਾਉਂਦੀਆਂ ਨੇਗੀਆਂ, ਤਾਂ ਤੁਸੀਂ ਉਸੇ ਅਕੋਰਡਿੰਗ ਆਪਣਾ ਨਾਪ ਸਾਨੂੰ ਦੱਸ ਦਿਆ ਕਰੋ, ਠੀਕ ਹੈ ਜੀ। ਆਪਾਂ ਓਨਾ ਵਰਕ ਤੁਹਾਨੂੰ ਕਰਕੇ ਦੇ ਦਾਂਗੇ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਆਪਣਾ ਸ਼ਰਟ ਦਾ ਵਰਕ, ਠੀਕ ਹੈ। ਤੇ ਇਹ ਆਪਾਂ ਅਨਸਟਿਚ ਸੂਟ ਭੇਜਣਾ ਹੈਗਾ ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆ ਹੈਗਾ ਤੇ ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ।
ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਇਹ ਡਿਜ਼ਾਈਨ ਬਣਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਸੁਪਰ ਨੈਟ ਦਾ ਰੱਖਿਆ ਹੋਇਆ ਹੈਗਾ। ਜਿਹੜਾ ਸੁਪਰ ਨੈਟ ਦਾ ਦੁਪੱਟਾ ਹੁੰਦਾ ਜੀ, ਇਹ ਬਹੁਤ ਸੌਫਟ ਹੁੰਦਾ, ਬਹੁਤ ਸੋਹਣਾ ਦੁਪੱਟਾ ਹੁੰਦਾ, ਸਿਰ ਤੇ ਆਰਾਮ ਨਾਲ ਟਿਕ ਜਾਂਦਾ। ਇਹ ਸਿੰਗਲ ਕਲਰ ਡਾਈ ਕੀਤਾ ਹੋਇਆ ਤੇ ਆਪਾਂ ਬੇਸ ਕਲਰ ਦੀ ਆਪਾਂ ਇਹਨੂੰ ਲੇਸ ਰੱਖ ਕੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਤੇ ਦੁਪੱਟਾ ਤੁਸੀਂ ਕੋਈ ਵੀ ਲਾ ਸਕਦੇ ਹੋ, ਹਾਫ ਪਿਓਰ, ਸੈਮੀ ਚਨੂਨ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਦੁਪੱਟਾ ਇਹਦੇ ਨਾਲ ਰੱਖ ਸਕਦੇ ਹੋਗੇ। ਤੇ ਇਹ ਦੁਪੱਟੇ ਦੀ ਕੁਆਲਿਟੀ ਵੀ ਵਧੀਆ ਹੁੰਦੀ ਹੈ, ਸੌਫਟ ਹੁੰਦਾ ਹੈਗਾ ਇਹ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ, ਠੀਕ ਹੈ ਜੀ। ਤੇ ਬਿਨਾਂ ਸਟਿਚਿੰਗ ਇਹ ਸੂਟ ਆਪਣਾ ਜਾਣਾਗਾ। ਲਓ ਜੀ, ਅਗਲਾ ਸੂਟ ਦਿਖਾਉਂਦੇ ਆਂਗੇ। ਇਹ ਆਪਾਂ ਬਣਾਇਆ ਹੋਇਆ ਜੀ ਕਟਰਾਈ ਦੇ ਉੱਪਰ। ਇਹ ਵਾਲੀ ਕਟਰਾਈ ਵੀ ਆਪਣੀ ਟਿਸਟਾ ਬ੍ਰਾਂਡ ਦੀ ਹੈਗੀ ਤੇ ਇੱਕ ਹਲਕੇ ਦੇ ਵਿੱਚ ਕਟਰਾਈ ਆ, ਉਹਦੇ ਵਿੱਚ ਆਪਾਂ ਇਹ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ, ਠੀਕ ਹੈ ਜੀ। ਇਹ ਵੀ ਚਾਕ ਘੇਰੇ ਦਾ ਕੰਮ ਹੈ ਕੀਤਾ ਹੋਇਆ। ਇਸ ਤਰ੍ਹਾਂ ਦੇਖ ਸਕਦੇ ਹੋਗੇ, ਚਾਕ ਦੇ ਉੱਪਰ ਆਪਾਂ ਨੇ ਚਾਵਲ ਟਾਂਕੇ ਦਾ ਕੰਮ ਕੀਤਾ ਹੈ ਤੇ ਇਹਦੇ ਵਿੱਚ ਆਪਾਂ ਨੇ ਫਲਾਵਰ ਐਡ ਕੀਤੇ ਹੋਏ ਹੈਗੇ, ਠੀਕ ਹੈ ਜੀ। ਫਿਰ ਇਸ ਤਰ੍ਹਾਂ ਹੀ ਸੇਮ ਆਪਾਂ ਨੇ ਘੇਰੇ ਦੇ ਉੱਪਰ ਚਾਵਲ ਟਾਂਕਾ ਦਿੱਤਾ ਹੋਇਆ, ਠੀਕ ਹੈ ਜੀ। ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਆਪਾਂ ਫਲਾਵਰ ਦਿੱਤਾ ਹੋਇਆ ਹੈਗਾ। ਬਹੁਤ ਸੋਹਣਾ ਕੰਮ ਕੀਤਾ ਹੋਇਆ। ਤੁਹਾਨੂੰ ਆਪਾਂ ਸਾਰਾ ਸੂਟ ਦਿਖਾ ਦਿੰਨੇ ਆਂਗੇ। ਤੇ ਲੋ ਜੀ, ਫਿਰ ਦੂਸਰੇ ਚਾਕ ਦੇ ਉੱਪਰ ਆ ਗਿਆ। ਬਹੁਤ ਸੋਹਣਾ ਕੰਮ ਕਰਿਆ ਹੋਇਆ ਹੈਗਾ। ਤੁਸੀਂ ਇਹ ਡਿਜ਼ਾਈਨ ਪਸੰਦ ਹੈ, ਇਹ ਵੀ ਕਰਵਾ ਸਕਦੇ ਹੋ। ਤੇ ਇਹ ਆਪਾਂ ਨੂੰ ਡਿਜ਼ਾਈਨ ਆਇਆ ਸੀ, ਆਪਾਂ ਨਾਲ ਫੋਟੋ ਲਾ ਦਾਂਗੇ ਜੇ ਹੋਈ ਆਪਣੇ ਕੋਲੇ, ਠੀਕ ਹੈ ਜੀ। ਉਹਦੇ ਨੈਕ ਦੇ ਉੱਪਰ ਵੀ ਕਰਿਆ ਹੋਇਆ ਸੀ, ਤੁਸੀਂ ਨੈਕ ਤੇ ਵੀ ਕਰਵਾ ਸਕਦੇ ਹੋ। ਜੇ ਨਹੀਂ ਕਰਾਉਣਾ ਚਾਹੁੰਦੇ ਤਾਂ ਇਸ ਤਰ੍ਹਾਂ ਵੀ ਤੁਸੀਂ ਕੰਮ ਹੈ ਜਿਹੜਾ ਰਖਵਾ ਸਕਦੇ ਹੋ। ਤੇ ਇਹਦੀ ਬਾਜ਼ੂ ਦਾ ਕੰਮ ਆਪਾਂ ਉਹ ਵੀ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਦਾ ਕੰਮ ਆਪਾਂ ਇਹਦੀ ਬਾਜ਼ੂ ਦੇ ਕੀਤਾ ਹੋਇਆ ਹੈਗਾ। ਤੇ ਪਹਿਲਾਂ ਆਪਾਂ ਨੀਚੇ ਚਵਲ ਟਾਂਕਾ ਲਾਇਆ ਹੋਇਆ ਹੈਗਾ, ਬੇਲ ਵਾਂਗੂ ਦਿੱਤਾ ਹੋਇਆ, ਫਿਰ ਆਪਾਂ ਸੈਂਟਰ ਦੇ ਵਿੱਚ ਫਲਾਵਰ ਐਡ ਕੀਤਾ ਹੋਇਆ, ਠੀਕ ਹੈ ਜੀ। ਤੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਇਹ ਬਣਾ ਸਕਦੇ ਹੋ। ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਉਹੀ ਡਿਜ਼ਾਈਨ ਬਣਵਾ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਸਟੱਫ ਦੇ ਉੱਪਰ ਬਣਾ ਸਕਦੇ ਹੋ, ਕਾਟਨ ਤੇ ਬਣਾਉਣਾ, ਸਿੰਥੈਟਿਕ ਸਟੱਫ ਤੇ ਬਣਾਉਣਾ, ਇਹ ਤੁਹਾਡੀ ਇੱਛਾ ਹੈਗੀ। ਤੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਸੈਲਫ ਦੇ ਵਿੱਚ। ਇਹ ਵਾਲੀ ਦੁਪੱਟੇ ਦੀ ਕੁਆਲਿਟੀ ਆਪਣੇ ਕੋਲ ਬਿਲਕੁਲ ਨਵੀਂ ਆਈ ਸੀ, ਬਹੁਤ ਸੋਹਣਾ ਦੁਪੱਟਾ ਹੈਗਾ। ਤੇ ਇਸ ਤਰ੍ਹਾਂ ਦਾ ਇਹ ਇਹਦੇ ਵਿੱਚ ਪ੍ਰਿੰਟ ਹੈ ਦੁਪੱਟੇ ਦੇ ਵਿੱਚ। ਦੁਪੱਟਾ ਬਹੁਤ ਸੋਹਣਾ ਹੈਗਾ, ਸੌਫਟ ਹੈਗਾ, ਸਿਰ ਤੇ ਆਰਾਮ ਨਾਲ ਇਹ ਟਿਕ ਜੂਗਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਫਿਨਿਸ਼ਿੰਗ ਨਹੀਂ ਦਿੱਤੀ ਹੈਗੀ, ਇਸ ਤਰ੍ਹਾਂ ਹੀ ਮੰਗਵਾਇਆ ਹੈਗਾ। ਤੇ ਤੁਸੀਂ ਇਹ ਇਸ ਤਰ੍ਹਾਂ ਦੇ ਦੁਪੱਟੇ ਡਾਈ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ ਵਿਦ ਦੁਪੱਟਾ।
ਹਾਂਜੀ, ਇਹ ਵਾਲਾ ਸੂਟ ਆਪਾਂ ਨੇ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਤੇ ਕਲਰ ਹੈਗਾ ਜੀ ਗਾਜਰੀ, ਠੀਕ ਹੈ ਜੀ। ਤੇ ਸਟੱਫ ਸਿਲਕ ਪਸ਼ਮੀਨੇ ਦਾ ਬਹੁਤ ਸੋਹਣਾ ਸਟੱਫ ਹੈਗਾ ਤੇ ਜਿਹੜਾ ਵੀ ਜਿੰਨਾ ਕੋਲ ਵੀ ਇਹ ਗਿਆ ਤੇ ਉਹਨਾਂ ਨੇ ਆਪਣੇ ਕੋਲ ਰਿਪੀਟ ਤੇ ਆਰਡਰ ਦਿੱਤੇ ਨੇਗੇ, ਠੀਕ ਹੈ। ਤੇ ਇਹਦੇ ਆਪਾਂ ਨੇ ਘੇਰੇ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ ਤੇ ਵਰਕ ਦੇਖ ਸਕਦੇ ਹੋਗੇ, ਬਿਲਕੁਲ ਤੁਹਾਨੂੰ ਪਰਫੈਕਟ ਨਜ਼ਰ ਆ ਰਿਹਾ ਹੈਗਾ, ਠੀਕ ਹੈ ਜੀ। ਪੂਰੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਵਰਕ ਦੀ। ਆਪਣੀ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਕੰਮ ਪੂਰਾ ਨੀਟ ਐਂਡ ਕਲੀਨ ਹੋਊਗਾ ਜੀ। ਥ੍ਰੈਡ ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਜੇ ਤੁਸੀਂ ਹੈਵੀ ਕਰਨਾ ਚਾਹੁੰਦੇ ਹੋਗੇ ਤਾਂ ਇਹਨੂੰ ਚਾਕਾਂ ਦੇ ਉੱਪਰ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਕੰਮ ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਬਾਜ਼ੂ ਦੇ ਉੱਪਰ ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਸੇਮ ਆਪਾਂ ਨੇ ਬਾਜ਼ੂ ਦੇ ਉੱਪਰ ਪਾਈ ਹੋਈ ਹੈ, ਪੂਰੀ ਹੈਵੀ ਬੇਲ ਰੱਖੀ ਹੋਈ ਹੈ ਬਾਜ਼ੂ ਦੇ ਉੱਪਰ ਵੀ, ਕੱਟ ਵਰਕ ਦੇ ਕੇ ਫਿਰ ਆਪਾਂ ਨੇ ਉੱਪਰ ਫਲਾਵਰ ਬਣਾਏ ਹੋਏ ਆ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਕੀਤਾ ਹੋਇਆ, ਇਹ ਨਹੀਂ ਹੈਗਾ ਕਿ ਹਲਕਾ ਕੰਮ ਬਾਜ਼ੂ ਦੇ ਉੱਪਰ ਕੀਤਾ ਹੈ, ਘੇਰੇ ਜਿੰਨਾ ਹੀ ਹੈਵੀ ਕੰਮ ਹੈ ਜਿਹੜਾ ਆਪਾਂ ਨੇ ਇਹਦੀ ਬਾਜ਼ੂ ਦੇ ਉੱਪਰ ਦਿੱਤਾ ਹੋਇਆ ਹੈਗਾ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਹੈ ਜਿਹੜਾ ਕਰਿਆ ਹੋਇਆ ਹੈਗਾ। ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਤੁਸੀਂ ਸਿਲਕ ਪਸ਼ਮੀਨੇ ਤੇ ਨਹੀਂ ਬਣਾਉਣਾ ਤਾਂ ਤੁਸੀਂ ਹੋਰ ਪਸ਼ਮੀਨੇ ਤੇ ਬਣਾ ਸਕਦੇ ਹੋ, ਰਾਮਟੈਕਸ ਤੇ ਬਣਵਾ ਸਕਦੇ ਹੋ। ਰਾਮਟੈਕਸ ਦੇ ਵਿੱਚ ਵੀ ਡਬਲ ਟੋਨ ਆਉਂਦਾ ਜੀ, ਉਹਦੇ ਉੱਪਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਬਿਨਾਂ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਜੇ ਤੁਸੀਂ ਇਹਦੇ ਨੀਚੇ ਲਾਈਨਿੰਗ ਨਹੀਂ ਲਾਉਣੀ ਹੈਗੀ ਤਾਂ ਤੁਸੀਂ ਇਹਨੂੰ ਬਿਨਾਂ ਲਾਈਨਿੰਗ ਹੈ ਜਿਹੜਾ ਬਣਾ ਸਕਦੇ ਹੋ। ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਬਣਿਆ ਹੋਇਆ ਤੇ ਆਪਣਾ ਕੰਮ ਵੀ ਬਹੁਤ ਸੋਹਣਾ ਕਰਿਆ ਹੋਇਆ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਟੈਬੀ ਲਾਈਨਿੰਗ ਵਾਲਾ ਰੱਖਿਆ ਹੋਇਆ, ਠੀਕ ਹੈ ਜੀ। ਜਿਹੜਾ ਇਹ ਵਾਲਾ ਦੁਪੱਟਾ ਜੀ ਬਹੁਤ ਸੋਹਣਾ ਦੁਪੱਟਾ ਹੈਗਾ, ਸੌਫਟ ਹੁੰਦਾ ਹੈਗਾ, ਸਿਰ ਤੇ ਆਰਾਮ ਨਾਲ ਤੁਸੀਂ ਇਹਨੂੰ ਲੈ ਸਕਦੇ ਹੋਗੇ। ਤੇ ਆਪਾਂ ਨੇ ਇਹ ਇਸ ਤਰ੍ਹਾਂ ਟਾਈ ਡਾਈ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕੀਤਾ ਹੋਇਆ ਤੇ ਤੁਹਾਨੂੰ ਆਪਾਂ ਦਿਖਾਉਣੇ ਵੀ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਦੁਪੱਟੇ ਦੇ ਵਿੱਚ ਬਣਾਇਆ ਹੋਇਆ ਹੈਗਾ ਤੇ ਇਸ ਤਰ੍ਹਾਂ ਦੀ ਆਪਾਂ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਆਪਾਂ ਸ਼ੋਅ ਕਰ ਦਾਂਗੇ ਜੀ ਵਿਦ ਦੁਪੱਟਾ। ਤੁਸੀਂ ਬਿਨਾਂ ਦੁਪੱਟੇ ਤੋਂ ਸੂਟ ਲੈਣਾ ਚਾਹੁੰਦੇ ਹੋ ਤਾਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ, ਦੁਪੱਟੇ ਨਾਲ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟੇ ਨਾਲ ਵੀ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਅਗਲਾ ਸੂਟ ਦਿਖਾਉਣੇ ਆਂਗੇ। ਇਹ ਵੀ ਆਪਾਂ ਨੇ ਬਹੁਤ ਸੋਹਣਾ ਸਿਲਕ ਬੇਸ ਦਾ ਸਟੱਫ ਹੈ, ਸਿਲਕ ਦੇ ਵਿੱਚ ਲਾਈਨਿੰਗ ਵਾਲਾ ਸਟੱਫ ਹੈ ਇਹ। ਇਹਦੇ ਵਿੱਚ ਤੁਹਾਨੂੰ ਆਪਣੇ ਕੋਲ ਕਲਰ ਮਿਲ ਜਾਣਗੇ ਜੀ, ਡਾਰਕ ਵੀ ਲਾਈਟ ਵੀ। ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਹੀ ਜ਼ਿਆਦਾ ਸੌਫਟ ਹੈ, ਪਾਰਟੀ ਵੀਅਰ ਸਟੱਫ ਹੈ। ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜੋ ਵੀ ਤੁਸੀਂ ਇਹਦੇ ਉੱਪਰ ਡਿਜ਼ਾਈਨ ਬਣਾਉਣਾ ਚਾਹੁੰਦੇ ਹੋਗੇ ਬਣਾ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਨੇ ਇਹਦੇ ਨੈਕ ਦੇ ਉੱਪਰ ਡਿਜ਼ਾਈਨ ਰੱਖਿਆ ਹੋਇਆ ਹੈਗਾ, ਨੈਕ ਦਾ ਵਰਕ ਕੀਤਾ ਹੋਇਆ ਹੈਗਾ ਤੇ ਦੋਨੋਂ ਸਾਈਡ ਨੈਕ ਦੇ ਉੱਪਰ ਆਪਾਂ ਨੇ ਫਲਾਵਰ ਬਣਾਏ ਹੋਏ ਹੈਗੇ, ਠੀਕ ਹੈ ਜੀ। ਤੇ ਸਿੰਗਲ ਥ੍ਰੈਡ ਦਾ ਆਪਾਂ ਨੇ ਕੰਮ ਕੀਤਾ ਹੈ, ਮੈਰੂਨ ਸਿੰਗਲ ਥ੍ਰੈਡ ਲਾਇਆ ਹੋਇਆ ਇਹਦੇ ਵਿੱਚ, ਠੀਕ ਹੈ ਜੀ। ਤੇ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਫਲਾਵਰ ਪਾਏ ਹੋਏ ਆ। ਲਓ ਜੀ, ਇਹ ਪਿਸਤਾ ਅੰਗੂਰੀ ਜਿਹਾ ਸ਼ੇਡ ਕਹਿ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ ਇਹ। ਇਸ ਤਰ੍ਹਾਂ ਦੋਨੋਂ ਸਾਈਡ ਫਲਾਵਰ ਆ ਗਏ, ਫਿਰ ਇੱਕ ਆ ਗਿਆ, ਫਿਰ ਨੀਚੇ ਇਸ ਤਰ੍ਹਾਂ ਇਹ ਘੇਰੇ ਦੇ ਉੱਪਰ ਆ ਜਾਣਗੇ। ਠੀਕ ਹੈ ਜੀ, ਦੇਖੋ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਕੰਮ ਕੀਤਾ ਹੋਇਆ ਹੈਗਾ। ਜੇ ਤੁਸੀਂ ਹੈਂਡ ਵਰਕ ਦੇ ਵਿੱਚ ਨਹੀਂ ਕਰਾਉਣਾ ਚਾਹੁੰਦੇ ਤਾਂ ਤੁਸੀਂ ਇਸ ਤਰ੍ਹਾਂ ਦਾ ਸੂਟ ਵੀ ਰੈਡੀ ਕਰਵਾ ਸਕਦੇ ਹੋ। ਇਹਨੂੰ ਇਸ ਤਰ੍ਹਾਂ ਹੀ ਮੈਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਦੁਪੱਟਾ ਤੁਸੀਂ ਬੇਸ ਕਲਰ ਵੀ ਰੱਖ ਸਕਦੇ ਹੋ ਤੇ ਕੰਟਰਾਸਟ ਵੀ ਰੱਖ ਸਕਦੇ ਹੋ। ਠੀਕ ਹੈ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਆ, ਤੁਸੀਂ ਹੋਰ ਕਲਰ ਤੇ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਹੋਰ ਤੇ ਵੀ ਕਰਵਾ ਸਕਦੇ ਹੋ। ਤੇ ਇਹਦੀ ਆਪਾਂ ਬਾਜ਼ੂ ਦਾ ਕੰਮ ਦਿਖਾਉਂਦੇ ਆ ਤੁਹਾਨੂੰ। ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਸੇਮ ਹੀ ਫਲਾਵਰ ਹੈ ਜਿਹੜਾ ਦਿੱਤਾ ਹੋਇਆ ਹੈਗਾ। ਇਹ ਨਹੀਂ ਹੈਗਾ ਵੀ ਆਪਾਂ ਛੋਟਾ ਜਿਹਾ ਫਲਾਵਰ ਰੱਖਿਆ ਹੋਇਆ, ਪੂਰਾ ਸੇਮ ਆਪਾਂ ਨੇ ਸ਼ਰਟ ਨਾਲ ਦਾ ਹੀ ਵੱਡਾ ਫਲਾਵਰ ਹੈ ਜਿਹੜਾ ਉਹ ਦਿੱਤਾ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਇਹਦੇ ਨਾਲ ਆਪਾਂ ਦੁਪੱਟਾ ਨਹੀਂ ਰੈਡੀ ਕੀਤਾ ਹੈਗਾ। ਤੁਸੀਂ ਦੁਪੱਟਾ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਬਿਨਾਂ ਦੁਪੱਟੇ ਤੋਂ ਸੂਟ ਲੈਣਾ ਚਾਹੁੰਦੇ ਹੋਗੇ ਤੇ ਬਿਨਾਂ ਸਟਿਚਿੰਗ ਤੋਂ ਉਹ ਵੀ ਲੈ ਸਕਦੇ ਹੋ। ਠੀਕ ਹੈ ਜੀ, ਆਪਾਂ ਫੇਰ ਦਿਖਾ ਦਿੰਨੇ ਆ, ਸਕਰੀਨਸ਼ਾਟ ਲੈ ਸਕਦੇ ਹੋ। ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਡਿਜ਼ਾਈਨ ਸਭ ਤੋਂ ਵਧੀਆ ਲੱਗਿਆ। ਠੀਕ ਹੈ ਜੀ।